ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀਆਂਗੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਕਾ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾਂ ਕਿ ਜਿਹੜੇ ਤਾਰੋ ਪਾਰ ਤੇ ਮੇਲ ਦੀ ਫਸਲ ਵਿੱਚ ਹੈ ਨਹੀਂ ਆ ਉਹ ਛੇਤੀ ਤੇ ਜਲਦੀ ਕੱਟੀ ਜਾਵੇ ਮੁਜ਼ਵੀ ਬੇਨਤੀ ਇਹ ਹੈ ਤੂੰ ਬੜੇ ਚੱਕਨੇ ਹੋ ਕੇ ਰਹਿਣਾ ਜੇ ਤੂੰ ਹਰ ਗੱਤ ਮਾਰੇ ਲੱਭਦੀ ਆ ਥਾਣੇ ਤੋੜ ਲਈ ਆ ਪਿਆ ਸਭ ਦੱਸਣਾ ਆ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਰਾ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਕੁਝ ਕਰਨੇ ਹੋ ਕੇ ਰਹਿਣਾ ਚਾਹੀਦਾ ਨੌਜਾਨਾਂ ਦੀ ਬੇਨਤੀ ਆ ਤੇ ਉਹਦੇ ਰਾਜ ਨੂੰ ਵਾਰ-ਵਾਰ ਆਪਣੇ ਦਿੱਤੀ ਦੇਣਾ ਜੇ ਕੋ ਹਰ ਗੱਤ ਲੱਭਦੀ ਆ ਆਲੇ ਪੋੜ ਦੇ ਨੇ ਆ ਬੇਆ ਸੰਗਰਾਂ ਦੇ ਪੋੜ ਦੇ ਨੇ ਕਿਉਂਕਿ ਹੈ ਖਾਸ ਚੌਥਾ ਸਲਾਹ ਜਿਹੜਿਆ ਬਾਦਰ ਤੇ ਆ ਤੇ ਸਾਰੇ ਸੰਤਾਂ ਨੂੰ ਬੇਤੀ ਕੀਤੀ ਜਾਂਦੀ ਆ ਕਿ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਪਾਰ ਸਿੰਘ ਆ ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਲਈ ਮਾਹੌਲ ਬਣਿਆ ਆ ਪਹਿਲ ਗਾਮ ਦੇ ਵਿੱਚ ਜਿਹੜਾ ਹੋਇਆ ਕਤਲੇਆਮ ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ ਇਦਾਂ ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਾਂਗੇ ਕਿ ਤੁਸੀਂ ਮਤਲਬ ਕਿ ਚੱਕਨੇ ਰਹਿਣਾ ਤੇ ਪਿੰਡ ਸਾਡਾ ਮਰੀ ਸਾਰਾ ਤੇ ਕਰੇ ਪਿੰਡ ਸਾਰਾ ਬੀਐਸਐਫ ਦੇ ਨਾਲ ਸਹਿਮਤ ਹੈ ਕੋਈ ਵੀ ਉਹ ਜੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਤੇ ਛੋਟੇ ਨਾਲ ਮੋਟਾ ਛੋੜ ਕੇ ਚੱਲਾਂਗੇ ਫਸਲ ਦਿੱਤੇ ਗਿਆ ਦੇਸ਼ ਹਾਂਜੀ ਹਾਂਜੀ ਮਤਲਬ ਕਿ ਕੱਲ੍ਹ ਕਹਿ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਤਾਰੋਂ ਪਾਰ ਤੈਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ ਤੇ ਕੱਲ ਉਸ ਤੋਂ ਬਾਅਦ ਜਿਹੜੇ ਆ ਜਿਹੜੇ ਗੇੜ ਜਿਹੜੇ ਉਹ ਸੀਲ ਕੀਤਾ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਣਸਖਾਵੀ ਘਟਨਾ ਰਾਂ ਹੋਵੇ ਤੇ ਅਸੀਂ ਤਾਂ ਕਹਿਣਾ ਹੈ ਕਿ ਉਹ ਜਿਹੜੀ ਘਟਨਾ ਨਾ ਹੋਵੇ ਜਿਹਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਘਟਾਰਾ ਪਿੰਡ ਦੇ ਵਿੱਚ ਸਹਿਮਤਾ ਨਾਲ ਹੋਲਟ ਹੈ ਜਾਂ ਨਹੀਂ ਇੱਕ ਦੋ ਵਾਰੀ ਜੰਗਾ ਪਹਿਲਾਂ ਵੀ ਹੋਈਆਂ ਤੇ ਅਸੀਂ ਤਾਂ ਕਹਿਣਾ ਹੈ ਕਿ ਨਾ ਹੋਵੇ ਉਹ ਜਿਹੜਾ ਮਾਹੌਲ ਨਾ ਬਣੇ ਤਰਾਪੂਰ ਜਿਹੜਾ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ ਕਿੰਨਾ ਕੁ ਨੁਕਸਾਨ ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ ਹੁਣ ਤੇ ਤੁਹਾਨੂੰ ਪਤਾ ਜਿਹੜਾ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਹੈ ਤੇ ਆਬਵੀਸਲੀ ਮਲੇਕ ਹੋਈ ਜਾਂਦਾ ਨੁਕਸਾਨ ਜ਼ਿਆਦਾ ਹੁੰਦਾ ਹੈ ਕਾਫੀ ਹੁੰਦਾ ਹਾਂਜੀ ਹਾਂਜੀ ਉਹ ਜੇ ਤਾਂ ਮਲੇਕ ਤਕਰੀਬਨ ਸਾਰੇ ਕੋਲੀ ਨਾ ਪਿੰਡਾਂ ਲੈ ਕੇ ਵੀ ਕਿੱਥੇ ਜਾਵਾਂਗੇ ਮੇਰਾ ਪਿੰਡ ਚਾਉਂਦਰਾ ਜੀ ਮੈਂ ਗੁਰਨਾਮ ਸਿੰਘ ਬੋਲਦਾ ਕੀ ਗਲਤ ਹੋਈ ਐ ਜੀ ਪਿੰਡ ਦੇ ਵਿੱਚ ਇਹ ਬਾਬੇ ਨੇ ਅਲਾਸਮੈਂਟ ਕੀਤੀ ਆ ਵਿੱਚ ਕੰਨੇ ਹੋ ਕੇ ਰਹਿਣਾ ਜਿਹੜਾ ਪੈਲ ਬਾਨ ਦੇ ਕਰਕੇ ਪੈਲ ਗਾਉਂ ਦੇ ਕਰਕੇ ਜਿਹੜਾ ਵੀ ਇਹ ਮੋਟਪੀੜ ਹੋਣ ਦਾ ਖਤਰਾ ਜੀ ਕਿੰਨਾ ਕੁ ਡਰ ਬਣਿਆ ਪਿੰਡ ਦੇ ਸੰਦ ਮਹੌਲ ਹੈ ਮਾਹੌਲ ਤੇ ਇੱਥੇ ਬਣਦੇ ਰਹਿੰਦੇ ਨੇ ਜੀ ਹੁਣ ਲੜਾਈਆਂ ਜੰਗਾਂ ਦੇਖੀ ਦੀਆਂ 65 ਚ ਵੀ ਹੋਈ 72 ਚ ਵੀ ਹੋਈ ਤੇ ਬਾਟਰ ਦੇ ਲੋਕਾਂ ਨੂੰ ਡਰਤੇ ਹੁੰਦਾ ਹੀ ਆ ਪਿਛਲੇ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਇਹ ਪਿੰਡ ਦਾ ਕੋਈ ਗਏ ਹੀ ਛੱਡ ਕੇ ਪਿੰਡ ਪਿੰਡ ਛੱਡ ਕੇ ਤੇ ਜਾਂਦੇ ਹੀ ਆ ਜੀ ਹੂੰ ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ ਹੂੰ ਉਸਤਾਨ ਤੇ ਹੁੰਦਾ ਹੀ ਆ ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਦੁਪਹਿਰ ਦੀ ਹੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਉਹ ਬੇਨਤੀ ਕਰਨੀ ਆ ਕਿ ਇਹ ਸ਼ਾਂਤ ਮਾਹੌਲ ਹੋ ਜਾਵੇ ਠੀਕ ਆ ਜੀ ਡੰਗਰਾਂ ਵਿੱਚ ਦਾ ਨੁਕਸਾਨ ਹੁੰਦਾ ਬੋਤਾ ਡੰਗਰਾਂ ਦਾ ਵੀ ਹੁੰਦਾ ਜੀਆਂ ਦਾ ਵੀ ਆਉਂਦਾ ਖਤਰਾ ਹੀ ਆ ਜੀ ਖਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਆ ਲਾਗੇ ਬੰਬ ਪਿਆਹੀ ਤੇ ਉਹ ਲੜਕੀ ਇਹ ਕਮ ਬੜੀ ਮੁਸ਼ਕਲ ਬਜਾਈ ਸੀ ਉਧਰੋਂ ਬੀਐਸਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਜਾਈ ਸੀ ਮੋਸਟੇਰ ਉੱਤੇ ਬੰਬ ਡਿੱਗਿਆ ਤਾਰਾਂ ਦੇ ਪਹਿਲਾਂ ਤੇ ਅਸੀਂ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਢੇ ਸੀ ਤੇ ਜਿਹੜੇ ਨੌਜਵਾਨ ਹੀ ਉੱਥੇ ਰਹਿ ਤੇ ਜਦੋਂ ਬੰਬ ਆਇਆ ਨਾ ਬੀਐਸਐਫ ਤੇ ਕੈਂਪ ਚ ਆਏ ਤੇ ਚੌਂਦਰਾ ਪਿੰਡ ਤੇ ਆਏ ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਦੇ ਨਾਲ ਆਪਣੀਆਂ ਜਾਨਾਂ ਦੇ ਬਚਾਉਣੀਆਂ ਸੀ ਹੁਣ ਵੀ ਕੋਈ ਚਾਰੀ ਤੁਰੀ ਕੀਤੀ ਜਾ ਰਹੀ ਦੋ ਪਿੰਡ ਵਿੱਚ ਇਹ ਤਾਂ ਕਿਹਾ ਉਹ ਆਪਣੇ ਕਿੱਕਨੇ ਹੋ ਗਰਣਾ ਜੀ ਜੋ ਸਿਹਰੀ ਦੇ ਵਿੱਚ ਹੀ ਆ ਦੇਖੋ ਹੁਣ ਕੀ ਬੰਦ ਆ ਕੀ ਨਹੀਂ ਬਾਰਡਰ ਤੇ ਬਿਲਕੁਲ ਪਿੰਡ ਚ ਵੀ ਆ ਸੋਲੇ ਹਾਂਜੀ 24 ਘੰਟੇ ਪਹਿਰਾ ਚੱਲਦਾ ਜੀ ਵੀ ਆ ਸਮਾਂ ਹਾਂਜੀ ਹਾਂਜੀ ਪਿੰਡ ਚ ਵੀ ਆਏ ਨੇ ਜੀ ਪਿੰਡ ਚ ਨਹੀਂ ਬਾਰ ਬਾਰ ਹੀ ਫਿਰਦੇ ਰਹਿੰਦੇ ਆ ਜੀ ਬਾਰਡਰ ਤੇ ਵੀ ਅਸੀਂ ਉਹਨਾਂ ਦੇ ਨਾਲ ਹਾਂ ਜੀ ਜਿੱਦਾਂ ਕਹਿਣਗੇ ਉਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ ਉਹਨਾਂ ਕਿਹਾ ਜੀ ਇੱਕ ਦੋ ਦਿਨ ਚ ਆਪਣੀ ਫਸਲ ਜਿਹੜੀ ਆ ਉਹ ਤਰਨ ਪਾਰੋਂ ਕਟਵਾ ਲਓ ਜੀ ਹਾਂਜੀ ਮੇਰਾ ਪਿੰਡ ਸਲਾਚ ਆ ਬਾਰਡਰ ਤੇ ਰਹਿਣ ਵਾਲੇ ਆ ਅਸੀਂ ਤੇ ਲਾਉਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚੱਕਨੇ ਹੋ ਕੇ ਰਹਿਣ ਕਿਉਂਕਿ ਜੇ ਕੋਈ ਹਰਕਤ ਮਾਰੀ ਲੱਭਦੀ ਆ ਤੇ ਬੀਐਸਪਰ ਰਿਪੋਰਟ ਦਿੱਤੀ ਜਾਏ ਥਾਣੇ ਰਿਪੋਰਟ ਦਿੱਤੀ ਜਾਏ ਤੇ ਜੜੀਆਂ ਬੀਐਸ ਨੇ ਸਾਨੂੰ ਕੱਲ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਛੇਤੀ ਤੋਂ ਛੇਤੀ ਜਿਹੜੀ ਆ ਉਹ ਕੱਟ ਲੋ ਕਿਉਂਕਿ ਪਤਾ ਨਹੀਂ ਹੁੰਦਾ ਗੇੜ ਬੰਦ ਹੋ ਜਾਏ ਤੁਹਾਡੀ ਫਸਲ ਜੀ ਆ ਬਰਬਾਦ ਹੋ ਜਾਏ ਇਹ ਕੱਲ ਦੱਸਿਆ ਗਿਆ ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀਆਂ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਈਦਾ ਤੇ ਰਿਸ਼ਤੇਦਾਰਾਂ ਦਾ ਸਾਰਾ ਮਸਲਾ ਲੈ ਕੇ ਚੱਲ ਜੀਦਾ ਜੋ ਪੇਟੀ ਪਾਟੀ ਸਮਾਨ ਕਰਦਾ ਲੈ ਕੇ ਚੱਲ ਜੀਦਾ ਤਾਂ ਸਾਨੂੰ ਕੁਝ ਨਹੀਂ ਵੱਜਦਾ ਸਾਡਾ ਨੁਕਸਾਨ ਬਹੁਤ ਹੁੰਦਾ ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ ਸਰਕਾਰ ਕੋਈ ਵੀ ਬਣਦੀ ਆ ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਨਹੀਂਆਂ ਸਹੂਲਤਾ ਪੇਦੀਆਂ ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ ਬੜੀ ਹੈਰਾਨਗੀ ਦੀ ਗੱਲ ਆ ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੂੰ ਸਹੂਲਤਾਂ ਐਨਾ ਫੰਡ ਕੱਢਿਆ ਗਿਆ ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਦੂਜੀ ਤਰੋਂ ਪਾਰ ਸਾਨੂੰ ਕੋਈ ਫਸਲ ਉੱਚੀ ਨਹੀਂ ਵਿਜਨਦੀ ਤੇ ਜੇ ਅਸੀਂ ਕਣਕ ਵੀਜਨੇ ਆ ਤੇ ਮੁੜ ਕੇ ਜੇ ਸਾਨੂੰ ਮਾਰਜਾ ਦਿੰਦੇ ਆ ਤੇ ਮਾਜੇ ਦਾ ਵੀ ਰੌਲਾ ਪਾ ਦਿੰਦੇ ਆ ਉਹ ਡਰਾਮਾ ਹੀ ਖੇਡਦੇ ਆ ਅਜੇ ਤੱਕ ਮਾ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ ਜੰਗ ਨਹੀਂ ਹੋਣੀ ਚਾਹੀਦੀ ਕਿਉਂਕਿ ਜੰਗ ਬਹੁਤ ਮਾੜੀ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਆਪ ਦੇਖ ਰਹੇ ਆ India Crime News